ਤਸਵੀਰਾਂ ਦਿਖਾ ਦਿੱਤੀਆਂ ਜਾਣ। ਸੋ ਅਸੀਂ ਪਹੁੰਚੇ ਹਾਂ ਜੀ ਫੋਕਲ ਪੁਆਇੰਟ ਤੇ ਇਹ ਕੁਰਸੀ ਹੈ ਮੱਟੂ ਸਾਹਿਬ ਦੀ। ਸੋ ਮੱਟੂ ਸਾਹਿਬ ਦਾ ਨਜ਼ਰ ਨਹੀਂ ਆ ਰਹੇ ਤੇ ਇੱਕ ਵਾਰੀ ਕੈਮਰੇ ਨੂੰ ਉੱਪਰ ਦਿਖਾ ਦਿੱਤੇ ਜਾਣ ਤੇ ਉੱਪਰ ਪੱਖੇ ਚੱਲ ਰਹੇ ਨੇ, ਟਿਊਬਾਂ ਜਗ ਰਹੀਆਂ ਨੇ। ਸੋ ਇਹ ਮਾਨ ਸਰਕਾਰ, ਇਹ ਦੇਖ ਲਓ ਤੁਹਾਡੇ ਕਾਂਗੇ ਬਿਜਲੀ ਬੋਰਡ ਦੇ ਅਫਸਰਾਂ ਦਾ ਕੰਮ ਕਿ ਮਹੀਨੇ ਤੋਂ ਉੱਪਰ ਪਹਿਲਾਂ ਤਾਂ ਫੋਨ ਨਹੀਂ ਚੱਕ ਰਹੇ, ਅੱਜ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਏ ਤੇ ਉਹ ਵੀ ਨਹੀਂ ਨਜ਼ਰ ਨਹੀਂ ਆ ਰਹੇ। ਸੋ ਇਹ ਕਿੱਡੀ ਵੱਡੀ ਜਿਹੜੀ ਸਮੱਸਿਆ ਜੋ ਆਮ ਜਨਤਾ ਦੀ ਸਰਕਾਰ, ਪਰ ਇੱਥੇ ਕੋਈ ਹੱਲ ਨਹੀਂ ਹੋ ਰਿਹਾ। ਸੋ ਤਸਵੀਰਾਂ ਨੇ, ਚੱਲਦੀ ਚੱਲਦੀ ਸ਼ੇਅਰ ਕਰ ਦਿਓ। ਉਹ ਤੁਹਾਡੀ ਇਹਦੇ ਬਾਰੇ ਕੀ ਰਾਏ, ਕਮੈਂਟ ਸਾਂਝਾ ਕਰਦੇ ਰਹੋ ਤੇ ਇਸ ਬਾਰੇ ਐਕਸੀਅਨ ਸਾਹਿਬ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਇਹਦੇ ਬਾਰੇ ਕੀ ਕਹਿਣਾ, ਕਿਉਂਕਿ ਜਿਹੜੇ ਉੱਪਰਲੇ ਅਫਸਰ ਹੁੰਦੇ ਨੇ ਉਹ ਬਿਲਕੁਲ ਜ਼ਿੰਮੇਵਾਰੀ ਸਮਝਦੇ ਨੇ, ਪਰ ਜਿਹੜੇ ਨੀਚੇ ਨੇ ਉਹ ਕਹਿੰਦੇ ਨੇ ਕਿ ਕੁਰਸੀ ਉਹਨਾਂ ਲਈ ਨਾਲੇ ਜੁੜ ਜਾਂਦੀ ਹੈ ਕਿ ਉਹ ਬੈਠਣ ਲਈ ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਬੈਠਣਾ, ਕੁਰਸੀ ਖਾਲੀ ਨਹੀਂ ਕਰਨੀ। ਪਰ ਇੱਥੇ ਤਸਵੀਰਾਂ ਨੇ, ਪੰਜਾਬ ਨੂੰ ਤਾਂ ਸਿੱਧੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਤਾਂ ਕੁਰਸੀ ਹੈ, ਪਰ ਇੱਥੇ ਜਿਹੜੇ ਬੈਠਣ ਵਾਲੇ ਉਹ ਗੈਰ ਨੇ। ਸੋ ਇੱਕ ਦੀ ਜਿਨ੍ਹਾਂ ਨੇ ਫੋਟੋਆਂ ਲੱਗੀਆਂ ਨੇ, ਭਗਤ ਸਿੰਘ ਦੀ ਫੋਟੋ ਲੱਗੀਆਂ ਨੇ, ਜਿਨ੍ਹਾਂ ਨੇ ਕੁਰਬਾਨੀ ਦੇ ਦਿੱਤੀ। ਇੱਧਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ, ਜਿਨ੍ਹਾਂ ਦੀ ਦੌਲਤ ਅੱਜ ਅਸੀਂ ਘੁੰਮ ਰਹੇ ਹਾਂ, ਤਾਂ ਆਹ ਕੁਰਸੀ ਵੀ ਇਹਨਾਂ ਦੀ ਦੇਣ ਹੈ। ਤੇ ਕੌਂਸਲਰ ਸਾਹਿਬ, ਇੱਥੇ ਦੇਖੋ।
ਦੇਖੋ, ਮੈਂ ਤਾਂ ਫੇਰ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਦਾ ਜਿਹੜਾ ਪਹਿਲਾ ਟੀਚਾ ਹੈ, ਉਹ ਇਹੀ ਹੈ ਕਿ ਅਫਸਰਸ਼ਾਹੀ ਨੂੰ ਸੁਧਾਰਨਾ, ਉਹਨਾਂ ਤੋਂ ਕੰਮ ਲੈਣਾ ਔਰ ਆਮ ਲੋਕਾਂ ਦੇ ਕੰਮ ਲੋਕਾਂ ਦੇ ਹਿੱਤ ਦੇ ਵਿੱਚ ਕਰਵਾਉਣਾ। ਜੇ ਸਾਨੂੰ ਕੋਈ ਪ੍ਰੋਬਲਮ ਆਉਂਦੀ, ਅਸੀਂ ਰੌਲਾ ਪਾਵਾਂਗੇ। ਅਸੀਂ ਸਰਕਾਰ ਨੂੰ ਵੀ ਕਵਾਂਗੇ, ਆਪਣੇ ਐਮਐਲਏ ਸਾਹਿਬ ਨੂੰ ਵੀ ਕਵਾਂਗੇ। ਔਰ ਤੁਸੀਂ ਇਹ ਦੇਖ ਲਓ ਕਿ ਇਹ ਸੀਟ ਖਾਲੀ ਪਈ ਹੈ, ਨਾ ਇਹ ਬੰਦਾ ਫੋਨ ਚੱਕਦਾ, ਨਾ ਇਹ ਬੰਦਾ ਸੀਟ ਤੇ ਬੈਠਦਾ ਔਰ ਆਮ ਲੋਕਾਂ ਦਾ ਕਿੰਨਾ ਬੁਰਾ ਹਾਲ ਇਹਨੇ ਕੀਤਾ ਹੋਊਗਾ। ਸਾਡੇ ਕੰਨੀ ਆਵਾਜ਼ ਆਈ ਹੈ, ਅਸੀਂ ਇਹਦੇ ਖਿਲਾਫ ਅੱਜ ਆਪਣੀ ਮੁਹਿੰਮ ਚਲਾਤੀ ਹੈ। ਅਸੀਂ ਇੱਦਾਂ ਦਾ ਅਫਸਰ ਨਹੀਂ ਰਹਿਣ ਦੇਣਾ ਜਿਹੜਾ ਆਮ ਲੋਕਾਂ ਦਾ ਕੰਮ ਨਹੀਂ ਕਰੂਗਾ। ਇੱਥੇ ਉਹ ਸੀਟ ਤੇ ਉਹ ਬੰਦੇ ਬੈਠਣਗੇ ਜਿਹੜੇ ਇੱਥੇ ਬੈਠ ਕੇ ਕੰਮ ਕਰਨਗੇ, ਕਿਉਂਕਿ ਅੱਜ ਜੇ ਆਮ ਲੋਕਾਂ ਨੇ ਸਾਨੂੰ ਚੁਣਿਆ, ਸਾਡੇ ਤੇ ਵਿਸ਼ਵਾਸ ਜਤਾਇਆ, ਤੇ ਇਸ ਕਰਕੇ ਜਤਾਇਆ ਕਿ ਉਹਨਾਂ ਦੇ ਕੰਮ ਹੋਣਗੇ। ਤੇ ਜੇ ਉਹਨਾਂ ਦੇ ਕੰਮ ਫੇਰ ਨਹੀਂ ਹੋਣਗੇ ਤੇ ਅਸੀਂ ਇਹੋ ਜਿਹੇ ਅਫਸਰਾਂ ਦਾ ਵਿਰੋਧ ਕਰਾਂਗੇ ਔਰ ਰੌਲਾ ਪਾਵਾਂਗੇ ਔਰ ਇੱਦਾਂ ਦੇ ਅਫਸਰ ਨੂੰ ਸੀਟ ਤੇ ਨਹੀਂ ਰਹਿਣ ਦੇਵਾਂਗੇ। ਉੱਥੇ ਕਾਬਲ ਅਫਸਰ ਲਿਆਵਾਂਗੇ ਜਿਹੜਾ ਆਮ ਲੋਕਾਂ ਦੇ ਹਿੱਤ ਦੇ ਵਿੱਚ ਕੰਮ ਕਰੂਗਾ।
ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਆ ਪੰਜਾਬ ਨਿਊਜ਼ ਚੌਵੀ ਟੀਵੀ ਚੈਨਲ ਦੇ ਪੇਜ ਦੇ ਉੱਤੇ ਤੇ ਵੀਡੀਓ ਨੂੰ ਜਲਦੀ ਜਲਦੀ ਕਰ ਦਿਓ ਸ਼ੇਅਰ। ਤੇ ਵੀਡੀਓ ਬਹੁਤ ਖਾਸ ਹੈ। ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਸਰਕਾਰੀ ਅਦਾਰਿਆਂ ਦੇ ਉੱਤੇ ਡਿਊਟੀਆਂ ਟਾਈਮ ਟੇਬਲ ਦਿੱਤਾ ਗਿਆ ਕਿ ਟਾਈਮ ਤੇ ਆਣਾ ਤੇ ਅਹ, ਆਪਣੀ ਜਿਹੜੀ ਡਿਊਟੀ ਨਿਭਾਉਣੀ ਆ, ਤੇ ਦੂਜੇ ਪਾਸੇ ਜਦੋਂ ਅਸੀਂ ਸਰਕਾਰੀ ਨੰਬਰਾਂ ਤੇ ਫੋਨ ਕਰਦੇ ਆ ਤਾਂ ਇਹਨਾਂ ਵੱਲੋਂ ਇੱਕ ਫੋਨ ਨਾ ਚੱਕਣਾ ਜਿਹੜਾ ਕਹਿ ਸਕਦੇ ਆ ਕਿ ਜ਼ਿੰਮੇਵਾਰੀ ਸਮਝਦੇ ਨੇ। ਸੋ ਇਸੇ ਤਰ੍ਹਾਂ ਇੱਕ ਮਾਮਲਾ ਫੋਕਲ ਪੁਆਇੰਟ ਤੇ ਅਸੀਂ ਪਹੁੰਚੇ ਆ ਕਿ ਕੋਈ ਐਸਡੀਓ ਨੇ ਤੋਂ ਦੂਜੀ ਗੱਲ ਦਾ ਵੱਡੀ ਗੱਲ ਇੱਕ ਇਹ ਵੀ ਆ ਕਿ ਕੌਂਸਲਰ ਨੇ ਇਹਨਾਂ ਦੀ ਪਤਨੀ ਜੋ ਅਨੂ ਚੌਧਰੀ ਇੱਥੇ ਪਹੁੰਚੇ ਨੇ, ਕਿ ਕਿੱਡੀ ਵੱਡੀ ਗੱਲ ਹੈ ਜੇ ਇਹਨਾਂ ਦੇ ਫੋਨ ਨਹੀਂ ਚੱਕਦੇ ਤੇ ਆਮ ਜਨਤਾ ਨੂੰ ਇਹ ਕੀ ਸਮਝਦੇ ਹੋਣਗੇ। ਸੋ ਇਸੇ ਤਰ੍ਹਾਂ ਫੋਕਲ ਪੁਆਇੰਟ ਵਿੱਚ ਪਹੁੰਚੇ ਆ ਕਿ ਕਿਉਂਕਿ ਇਹ ਬਹੁਤ ਵੱਡੀ ਇੱਕ ਸਮੱਸਿਆ ਕਾਫੀ ਦਿਨੋਂ ਚੱਲਦੀ ਆ ਰਹੀ ਆ ਤੇ ਐਸਡੀ ਰਹੇ ਨੇ, ਪਰ ਇੱਥੇ ਗਾਇਬ ਨੇ। ਸੋ ਗੱਲਬਾਤ ਕਰਾਂਗੇ ਕੌਂਸਲਰ ਸਾਹਿਬ ਨਾਲ। ਕੌਂਸਲਰ ਸਾਹਿਬ, ਕੀ ਗੱਲ ਹੋ ਗਈ? ਆਮ ਆਦਮੀ ਪਾਰਟੀ ਸਰਕਾਰ ਹੋਵੇ, ਤੁਸੀਂ ਮੌਕੇ ਤੇ ਕੌਂਸਲਰ ਹੋਵੇ ਤੇ ਬਿਜਲੀ ਬੋਰਡ ਵਾਲੇ ਤੁਹਾਡੇ ਫੋਨ ਨਾ ਚੱਕ ਰਹੇ ਹੋ, ਕੀ ਕਾਰਨ ਕੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਔਰ ਤੁਹਾਡੇ ਚੈਨਲ ਦਾ ਸਰੋਤਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਤੁਸੀਂ ਆਵਾਮ ਦੀ ਆਵਾਜ਼ ਕਿਤੇ ਨਾ ਕਿਤੇ ਅੱਗੇ ਲੈ ਕੇ ਆਉਂਦੇ ਹੋ ਔਰ ਸਾਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਕਈ ਗੱਲਾਂ ਪਤਾ ਲੱਗਦੀਆਂ। ਤੁਸੀਂ ਪਿਛਲੇ ਦਿਨੀ ਵਾਰਡ 'ਚ ਘੁੰਮ ਕੇ ਯਾਨੀ ਕਿ ਇੱਕ ਸਰਵੇ ਕੀਤਾ ਸੀ ਔਰ ਉਹਦੇ ਵਿੱਚ ਯਾਨੀ ਕਿ ਬਿਜਲੀ ਬਾਰੇ ਖਬਰ ਲਾਈ ਸੀ, ਔਰ ਮੈਂ ਵੀ ਵਾਰਡ ਦੇ ਵਿੱਚ ਰਹਿੰਦਾ, ਵਾਰਡ ਦੇ ਵਿੱਚੋਂ ਮੈਨੂੰ ਵੀ ਫੋਨ ਆਉਂਦੇ ਆ। ਜਦੋਂ ਅਸੀਂ ਅੱਗੇ ਫੋਨ ਕਰਦੇ ਹਾਂ ਐਸਡੀਓ ਦੀਪਕ ਮੱਟੂ ਜੀ ਨੂੰ, ਤਕਰੀਬਨ ਅੱਜ ਮਹੀਨਾ ਹੀ ਹੋ ਚੱਲਿਆ, ਇਹ ਬੰਦਾ ਨਾ ਤਾਂ ਮੁੜ ਕੇ ਜਵਾਬ ਦਿੰਦਾ, ਨਾ ਤੇ ਫੋਨ ਤੇ ਕੋਈ ਗੱਲ ਕਰਦਾ ਔਰ ਫੋਨ ਬਿਜੀ ਲਾ ਕੇ ਰੱਖਦਾ ਜਾਂ ਫੋਨ ਨਹੀਂ ਚੱਕਦਾ। ਮੈਂ ਇੱਕ ਛੋਟੀ ਜਿਹੀ ਅੱਜ ਇਹੀ ਬੇਨਤੀ ਕਰਨ ਆਇਆ ਪੂਰੇ ਮਹਿਕਮੇ ਨੂੰ ਵੀ ਭਾਈ, ਜੇ ਸਾਨੂੰ ਨੁਮਾਇੰਦਗੀ ਦਿੱਤੀ ਹੈ, ਲੋਕਾਂ ਨੇ ਚੁਣਿਆ ਹੈ, ਵਿਸ਼ਵਾਸ ਕੀਤਾ ਹੈ, ਜੇ ਸਾਡਾ ਫੋਨ ਨਹੀਂ ਤੁਸੀਂ ਚੱਕ ਰਹੇ ਤੇ ਆਮ ਜਨਤਾ ਦਾ ਕੀ ਫੋਨ ਚੱਕਦੇ ਹੋਵੋਗੇ? ਆਮ ਜਨਤਾ ਤੁਸੀਂ ਕੀ ਕੰਮ ਕਰਦੇ ਹੋਵੋਗੇ? ਸੋ ਅੱਜ ਸਾਡੀ ਆਮ ਆਦਮੀ ਪਾਰਟੀ ਵੱਲੋਂ ਪਿੱਛੋਂ ਇਹਨਾਂ ਨੂੰ ਪੂਰੀ ਹਿਦਾਇਤ ਹੈ ਕਿ ਗਰਮੀ ਆਉਣ ਤੋਂ ਪਹਿਲਾਂ ਜਿਹੜੀ ਤਾਰ ਬਦਲਣ ਵਾਲੀ ਉਹ ਤਾਰ ਬਦਲੀ ਜਾਵੇ, ਜਿਹੜਾ ਟਰਾਂਸਫਾਰਮ ਜਿੱਥੇ ਲੱਗਣ ਵਾਲਾ ਟਰਾਂਸਫਾਰਮ ਲੱਗਿਆ ਜਾਵੇ। ਇਹ ਨਾ ਤਾਂ ਟਰਾਂਸਫਾਰਮ ਐਲੋਕੇਟ ਕਰਦੇ ਆ, ਨਾ ਤਾਰ ਬਦਲਦੇ ਆ ਔਰ ਨਾ ਹੀ ਫੋਨ ਚੱਕਦੇ ਆ। ਸੋ ਅੱਜ ਇਹਨਾਂ ਨੂੰ ਇਹੀ ਪੁੱਛਣਾ ਵਾ ਬਈ ਤੁਸੀਂ ਕਿਉਂ ਨਹੀਂ ਫੋਨ ਚੱਕਦੇ, ਤੁਸੀਂ ਕੰਮ ਕਿਉਂ ਨਹੀਂ ਕਰਦੇ? ਆਮ ਆਦਮੀ ਪਾਰਟੀ ਵੱਲੋਂ ਪਿੱਛੇ ਪੂਰਾ ਸਮਾਨ ਇਹਨਾਂ ਨੂੰ ਮੁਹੱਈਆ ਕਰਾਇਆ ਗਿਆ ਔਰ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੇ ਮੇਰੇ ਸਾਹਮਣੇ ਇੱਕ ਵਾਰੀ ਫੋਨ ਕੀਤੇ ਹੈ ਔਰ ਇਹ ਹਿਦਾਇਤ ਦਿੱਤੀ ਹੈ ਇਹਨਾਂ ਨੂੰ ਵੀ ਜਿਹੜੀ ਤਾਰ ਬਦਲਣ ਵਾਲੀ ਆ ਉਹ ਤਾਰ ਬਦਲੀ ਜਾਵੇ।
ਚੌਧਰੀ ਸਾਹਿਬ, ਕਿਤੇ ਇਹ ਤਾਂ ਨਹੀਂ ਹੁੰਦਾ ਕਿ ਅਹ, ਕਹਿੰਦੇ ਨੇ ਕਿ ਜੇ ਤੁਸੀਂ ਹੁਣੀ ਪੈਸੇ ਦਵੋ ਤਾਂ ਤੁਹਾਡਾ ਕੰਮ ਮਿੰਟ ਤੋਂ ਪਹਿਲਾਂ ਹੋ ਜਾਵੇਗਾ? ਅਕਸਰ ਇਦਾਂ ਵੀ ਚੱਲਦਾ ਆ ਰਿਹਾ, ਕਿਉਂਕਿ ਪੁਰਾਣੀਆਂ ਆਦਤਾਂ ਪਈਆਂ ਹੋਈਆਂ ਨੇ ਤਾਂ ਟਾਈਮ ਤਾਂ ਲੱਗਦਾ ਵਾ। ਚੁਹੱਤਰ ਸਾਲ ਦਾ ਇਹ ਜਿਹੜਾ ਰਿਕਾਰਡ ਹੈ ਤਾਂ ਆਮ ਆਦਮੀ ਪਾਰਟੀ ਸਰਕਾਰ ਦੇ ਹੱਥ 'ਚ ਹੋਣਾ ਆ, ਜਦੋਂ ਪੈਸੇ ਦੋ ਤਾਂ ਮਿੰਟ ਤੋਂ ਪਹਿਲਾਂ ਕੰਮ ਹੋ ਜਾਂਦਾ, ਤੇ ਉਹ ਜੇ ਆਪਾਂ ਉਹਦਾ ਫੋਨ ਕਰੇ ਗੱਲ ਨਹੀਂ ਸੁਣਦੇ ਕਿਸੇ ਦੀ।
ਦੇਖੋ, ਜਿਹੜੀ ਇਹ ਸੀਟ ਹੈ, ਐਸਡੀਓ ਸਾਹਿਬ ਦੀ ਸੀਟ ਹੈ, ਇਹ ਲੋਕਾਂ ਦੀ ਸੀਟ ਹੈ, ਇਹ ਲੋਕਾਂ ਦੇ ਵਿਸ਼ਵਾਸ ਦੀ ਸੀਟ ਹੈ ਕਿ ਇਹ ਸੀਟ ਤੇ ਬਹਿ ਕੇ ਬੰਦਾ ਕੰਮ ਕਰੂਗਾ, ਸਾਡਾ ਫੋਨ ਚੱਕੂਗਾ, ਕਿਉਂਕਿ ਬਿਜਲੀ ਜਿਹੜੀ ਸਮੱਸਿਆ ਹੁਣ ਗਰਮੀ ਤੋਂ ਅੱਗੇ ਵੱਧ ਜਾਣੀ ਹੈ। ਤਾਰਾਂ ਜਿਹੜੀਆਂ ਤਾਰਾਂ ਤੁਹਾਨੂੰ ਪਤਾ ਜਿਹੜੇ ਕਮਜ਼ੋਰ ਤਾਰਾਂ ਨੇ ਉਹ ਪਹਿਲੇ ਬਦਲ ਦਿੱਤੀ ਜਾਣੀ ਚਾਹੀਦੀਆਂ ਤਾਂ ਕਿ ਸਾਨੂੰ ਗਰਮੀ ਦੇ ਵਿੱਚ ਪ੍ਰੋਬਲਮ ਨਾ ਆਵੇ। ਔਰ ਮੈਂ ਪਿਛਲੇ ਸਮੇਂ ਦੇਖਿਆ ਕਿ ਅਠਾਰਾਂ ਅਠਾਰਾਂ ਘੰਟੇ ਦੇ ਵਿੱਚ ਯਾਨੀ ਕਿ ਇੱਕ ਫਿਊਜ਼ ਇਹਨਾਂ ਨੇ ਜੋੜਿਆ। ਜੇ ਇੱਕ ਫਿਊਜ਼ ਜੋੜਨ ਨੂੰ ਅਠਾਰਾਂ ਘੰਟੇ ਲੱਗਦੇ ਆ ਤੇ ਸਾਨੂੰ ਤਾਂ ਆਮ ਆਦਮੀ ਪਾਰਟੀ ਵੱਲੋਂ ਹਿਦਾਇਤ ਹੈ ਕਿ ਆਪਣਾ ਕੰਮ ਪਹਿਲ ਦੇ ਆਧਾਰ ਤੇ ਅਫਸਰਾਂ ਦੇ ਸਿਰ ਤੇ ਚੜ੍ਹ ਕੇ ਕਰਾਓ, ਜੇ ਕੋਈ ਨਹੀਂ ਕਰਦਾ ਸਾਨੂੰ ਦੱਸੋ। ਔਰ ਅੱਜ ਇਹਨਾਂ ਨੂੰ ਇਹ ਸਵਾਲ ਪੁੱਛਣ ਆਏ ਆ ਵੀ ਭਾਈ ਤੁਸੀਂ ਕੰਮ ਕਿਉਂ ਨਹੀਂ ਕਰਦੇ, ਤੁਹਾਡੇ ਕੋਲ ਕਿਸ ਚੀਜ਼ ਦੀ ਕਮੀ ਹੈ, ਜਾਂ ਤੁਹਾਨੂੰ ਪਿੱਛੋਂ ਟਰਾਂਸਫਾਰਮ ਮਿਲੇ ਆ, ਤਾਰਾਂ ਮਿਲੀ ਆ, ਐਲੋਕੇ ਨਵੇਂ ਟਰਾਂਸਫਾਰਮ ਐਲੋਕੇਟ ਹੋਏ ਆ, ਫਿਰ ਤੁਸੀਂ ਕੰਮ ਕਿਉਂ ਨਹੀਂ ਕਰ ਰਹੇ? ਇਹਨਾਂ ਨੇ ਪਿਛਲੇ ਸਮੇਂ ਸਾਨੂੰ ਇੱਕ ਗੱਲ ਦੱਸੀ ਸੀ ਵੀ ਸਾਡੇ ਕੋਲ ਸਟਾਫ ਥੋੜੀ ਕਮੀ ਚੱਲ ਰਹੀ ਹੈ। ਚਲੋ ਅਸੀਂ ਇਹਨਾਂ ਨਾਲ ਕੋਆਪਰੇਟ ਕੀਤਾ ਵੀ ਤੁਹਾਡੇ ਕੋਲ ਸਟਾਫ ਦੀ ਕਮੀ ਹੈ, ਜਿਹੜੇ ਸਾਡੇ ਕੰਮ ਪੈਂਡਿੰਗ ਹੈ ਇਹ ਪੈਂਡਿੰਗ ਕੰਮ ਫੜੋ ਸਾਡੇ ਤੇ ਇਹਨਾਂ ਨੂੰ ਇੱਕ ਇੱਕ ਕੰਮ ਕਰਾ ਦਿਓ, ਇੱਕ ਮਹੀਨੇ 'ਚ ਇੱਕ ਕੰਮ ਹੀ ਕਰਾ ਦਿਓ। ਪਰ ਇਹਨਾਂ ਨੇ ਇੱਕ ਮਹੀਨੇ 'ਚ ਸਾਡਾ ਇੱਕ ਕੰਮ ਵੀ ਨਹੀਂ ਕਰਾਇਆ। ਅਸੀਂ ਇਹਨਾਂ ਨੂੰ ਕੋਆਪਰੇਟ ਕਰਦੇ ਹਾਂ ਪਰ ਇਹ ਸਾਨੂੰ ਕਿਤੇ ਨਾ ਕਿਤੇ ਕੋਆਪਰੇਟ ਬਿਲਕੁਲ ਨਹੀਂ ਕਰਦੇ।
ਲਿਖਤੀ ਰੂਪ 'ਚ ਕੰਪਲੇਂਟ ਦੇ ਰਹੇ ਹੋ ਤੁਸੀਂ ਐਕਸੀਅਨ ਸਾਹਿਬ ਨੂੰ? ਦੋ ਲਿਖਤੀ ਰੂਪ 'ਚ ਕੰਪਲੇਂਟ।
ਬਿਲਕੁਲ ਲਿਖਤੀ ਰੂਪ ਦੇ ਵਿੱਚ ਕੰਪਲੇਂਟ ਦੇਵਾਂਗੇ ਔਰ ਜਿਹੜਾ ਅਫਸਰ ਕੰਮ ਨਹੀਂ ਕਰੂਗਾ ਸਰਕਾਰ ਨੂੰ ਕਹਿ ਕੇ ਉਹਨਾਂ ਦੇ ਉੱਪਰ ਜਿਹੜੇ ਅਫਸਰ ਸਾਹਿਬਾਨ ਨੇ ਉਹਨਾਂ ਨੂੰ ਕਹਿ ਕੇ ਉਹਨੂੰ ਇੱਥੋਂ ਚੱਲਦਾ ਕੀਤਾ ਜਾਊਗਾ ਤਾਂ ਕਿ ਜਨਤਾ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ।
ਸੋ ਇਹ ਸਨ ਜੀ ਅਨੂਜ ਚੌਧਰੀ। ਸੋ ਜ- ਅ, ਗੱਲ ਕਰਾਂਗੇ ਜਿਸ ਤਰ੍ਹਾਂ ਕਿ ਅੱਜ ਚੌਧਰੀ ਜੀ ਵੱਲੋਂ ਅੱਜ ਐਸਡੀਓ ਨੂੰ ਕਿੰਨੇ ਚਿਰ ਮਹੀਨੇ ਤੋਂ ਉੱਪਰ ਹੋ ਗਿਆ ਕਾਲ ਕਰਦੇ ਨੇ, ਪਰ ਮੱਟੂ ਜੀ ਜਿਹਦਾ ਨਾਮ ਹੈ ਤੇ ਉਹ ਫੋਨ ਨਹੀਂ ਚੱਕਦੇ। ਤੇ ਹੁਣ ਇਹਦੇ ਬਾਰੇ ਐਕਸ਼ਨ ਸਾਹਿਬ ਇੱਥੇ ਬੈਠੇ ਨੇ, ਐਕਸ਼ਨ ਸਾਹਿਬ ਨਾਲ ਗੱਲਬਾਤ ਕਰਾਂਗੇ ਕਿ ਇਹਨਾਂ ਦੇ ਜਿਹੜੇ ਨੀਚੇ ਵਾਲੇ ਆ, ਕੀ ਉਹ ਆਪਣੇ ਆਪ ਨੂੰ ਸੀਐਮ ਦੀ ਅ, ਸੋਚ ਰੱਖਦੇ ਨੇ ਕਿ ਜਿਹੜਾ ਫੋਨ ਨਹੀਂ ਚੱਕਦੇ। ਹੁਣ ਇਹਦੇ ਬਾਰੇ ਐਕਸ਼ਨ ਸਾਹਿਬ ਨਾਲ ਗੱਲਬਾਤ ਕਰਾਂਗੇ, ਉਹ ਉਹ ਕੀ ਕਾਰਵਾਈ ਕਰਦੇ ਨੇ। ਤੇ ਉਹ ਇਹਨਾਂ ਵੱਲੋਂ ਕਿਹਾ ਜਾ ਰਿਹਾ ਕੌਂਸਲ ਵੱਲੋਂ ਕਿ ਅਸੀਂ ਲਿਖਤੀ ਰੂਪ 'ਚ ਕੰਪਲੇਂਟ ਦੇਵਾਂਗੇ, ਕਿਉਂਕਿ ਇਹੋ ਜਿਹੇ ਅਫਸਰ ਸਾਨੂੰ ਨਹੀਂ ਚਾਹੀਦੇ, ਕਿਉਂਕਿ ਜਨਤਾ ਦੀ ਆਵਾਜ਼ ਆ, ਆਮ ਆਮ ਪਾਰਟੀ ਦੀ ਸਰਕਾਰ ਆ ਤੇ ਆਮ ਜਨਤਾ ਜਿਹੜੀ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਖਿਲਵਾੜ ਹੋਵੇ। ਤਾਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰਦੇ ਰਹੋ ਜੀ। ਧੰਨਵਾਦ ਜੀ, ਸ਼ੁਕਰੀਆ। ਸਰ, ਇੱਕ ਕੰਪਲੇਂਟ ਲੈ ਕੇ ਆਏ ਨੇ ਅਨੂ ਚੌਧਰੀ ਜੀ, ਉਹ ਕਾਫੀ ਚਿਰ ਤੋਂ ਜਿਹੜੇ ਐਸਡੀਓ ਖੜੇ ਨੇ ਮੱਟੂ ਜੀ ਨੇ, ਉਹ ਫੋਨ ਨਹੀਂ ਚੱਕਦੇ। ਜੇ ਉਹਨਾਂ ਦੇ ਫੋਨ ਨਹੀਂ ਚੱਕੇ ਜਾਂਦੇ ਤੇ ਆਮ ਜਨਤਾ ਦਾ ਕੀ ਹਾਲਤ ਹੈ?
ਇਹਨਾਂ ਦੀ ਕੰਪਲੇਂਟ ਆਪਣੇ ਕੋਲੇ ਆ ਗਈ ਆ। ਇਹਦੀ ਕੰਪਲੇਂਟ ਤੇ ਆਪਾਂ ਇਨਵੈਸਟੀਗੇਸ਼ਨ ਕਰ ਲਵਾਂਗੇ ਪ੍ਰੋਪਰ, ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਕੋਈ ਦੇਖ ਰਹੇ ਕਾਫੀ ਲੋਕ ਬਾਹਰ ਖੜੇ ਨੇ, ਕਹਿੰਦੇ ਸਾਡੇ ਮੀਟਰ ਛੇ ਛੇ ਮਹੀਨੇ ਤੋਂ ਉੱਪਰ ਹੋ ਗਏ ਨੇ, ਅਸੀਂ ਧੱਕੇ ਖਾ ਰਹੇ ਨੇ ਤੇ ਕੋਈ ਹੱਲ ਨਹੀਂ ਹੋ ਰਿਹਾ।
ਨਹੀਂ, ਮੀਟਰ ਦਾ ਤਾਂ ਐਡਾ ਕੋਈ ਇਸ਼ੂ ਨਹੀਂ ਹੈਗਾ ਛੇ ਛੇ ਮਹੀਨੇ ਵਾਲਾ, ਉਹ ਸਾਰੇ ਹੁੰਦੇ ਆ, ਇਸ਼ੂ ਨਹੀਂ ਹੈ ਇੰਨਾ।
ਕੀ ਐਕਸ਼ਨ ਲਓਗੇ ਜੀ ਐਸਡੀਓ ਤੇ?
ਉਹ ਜੋ ਵੀ ਹੋ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊ।
ਆਪਣਾ ਨਾਮ ਕੀ ਹੈ ਜੀ?
ਮੇਰਾ ਮੇਰਾ ਅਮਰਿੰਦਰ ਸਿੰਘ।
ਸੋ ਐਕਸ਼ਨ ਸਾਹਿਬ ਨਾਲ ਗੱਲਬਾਤ ਹੋਈ ਆ ਔਰ ਇਹਨਾਂ ਨੇ ਕਿਹਾ ਕਿ ਜੋ ਵੀ ਮੇਰੇ ਤੋਂ ਕੰਪਲੇਂਟ ਆਈ ਉਹਦਾ ਹੱਲ ਕਰਾਂਗਾ। ਤਾਂ ਵਾਕਈ ਅ, ਕਹਿੰਦੇ ਨੇ ਕਿ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਆਮ ਅ, ਜਨਤਾ ਵਾਸਤੇ ਬਣੀ ਆ ਤੇ ਵਧੀਆ ਸ਼ਲਾਘਾਯੋਗ ਕ- ਕਦਮ ਨੇ, ਕਿਉਂਕਿ ਜਿੱਥੇ ਕੰਮ ਵਧੀਆ ਉੱਥੇ ਅਸੀਂ ਪ੍ਰਸ਼ੰਸਾ ਵੀ ਕਰਾਂਗੇ ਤੇ ਜਿੱਥੇ ਦੇਖ ਰਹੇ ਕਿ ਕੋਈ ਦਿੱਕਤਾਂ ਸਾਹਮਣਾ ਆ ਰਿਹਾ ਤਾਂ ਉਹ ਵੀ ਅਸੀਂ ਚੈਨਲ ਰਾਹੀਂ ਦਿਖਾਵਾਂਗੇ। ਤੁਹਾਡੀ ਅਗਰ ਕੋਈ ਸਮੱਸਿਆ ਤਾਂ ਸਾਡੇ ਦਿੱਤੇ ਗਏ ਨੰਬਰ ਸੰਪਰਕ ਕਰੋ ਤਾਂ ਜੋ ਕਿ ਤੁਹਾਡੀ ਆਵਾਜ਼ ਨੂੰ ਪੰਜਾਬ ਸਰਕਾਰ ਤੱਕ ਪਹੁੰਚਾਉਂਦੇ ਰਹੀਏ। ਤਾਂ ਹੁਣ ਐਕਸ਼ਨ ਸਾਹਿਬ ਵੱਲੋਂ ਕੀ ਐਕਸ਼ਨ ਲਿਆ ਜਾਵੇਗਾ ਐਸਡੀਓ ਦੇ ਖਿਲਾਫ, ਤਾਂ ਉਹ ਵੀ ਦੇਖਾਂਗੇ। ਤਾਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ, ਸ਼ੁਕਰੀਆ।